ਆਵੀਂ ਬਾਬਾ ਨਾਨਕਾ ਤੇ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਨਾਨਕਾ, ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ,
ਆਵੀਂ ਬਾਬੇ
ਨਾਨਕਾ ਤੇ ਜਾਵੀਂ ਬਾਬੇ ਨਾਨਕਾ, ਵਿਹੜੇ ਵਿੱਚ ਰੌਣਕਾਂ ਲੈ ਆਵੀਂ ਬਾਬੇ ਨਾਨਕਾ।
फ्री है, ले जाओ, ऐश करो और क्या।
ਡੈਡੀ ਨੂੰ ਤਾਂ ਪੁੱਛਣਾ ਜਿਵੇਂ ਡੈਡੀ ਪਹਿਲਾਂ ਕੋਟੀਆਂ ਹੀ ਬਣਾਉਂਦਾ ਹੁੰਦਾ ਸੀਗਾ।
ਤੁਸੀਂ ਆਂਟੀ ਲੈ ਲਓ, ਕੋਈ ਗੱਲ ਨਹੀਂ।
ਬਾਹਰ ਤਾਂ ਪੰਗਾ ਏ, ਚੱਕ ਚੱਕ ਲਾ ਆਪਣੀ ਆਹ ਇਹਦੇ ਬੱਤੇ ਦੇ ਦੇ।
ਹਾਂ?
ਉਹ ਕੋਟੀ ਸਗੋਂ ਭਾਰੀ ਆ, ਇਹ ਹੌਲੀ ਆ।
ਚਲੋ ਚਲੋ, ਇਹ ਪਤਾ ਹੈ ਕੀ ਗੱਲ ਹੈ,
ਮੰਮੀ ਇੱਕ ਵਾਰ ਪਸੰਦ ਕਰ ਲੈ, ਹੁਣ ਦੇ ਦੋਹਰੇ ਕੋਟੀਆਂ ਦੀ ਗੱਲ ਨਾ ਕਰੀ, ਮੈਂ ਦੱਸਾਂ।
ਤੁਸੀਂ ਇਨ ਇਨ ਇਸ ਤਰ੍ਹਾਂ ਜੇਬ ਨਹੀਂ ਹੈ।
ਤਿੰਨ ਸਾਲ ਹੋ ਗਏ ਕੋਟੀਆਂ ਹੀ ਕੋਟੀਆਂ।
ਹੈ ਨਹੀਂ
ਤੁਸੀਂ ਆ ਜੇਬ ਵਾਲੀ ਲੈ ਲਓ ਅੰਕਲ, ਤੁਸੀਂ ਆ ਜੇਬ ਵਾਲੀ ਲੈ ਲਓ।
ਹੈ ਹੀ ਨਹੀਂ ਹੈ।
ਅੱਜ ਮੰਮੀ ਨੇ ਭਾਈ ਬੰਦਲਾਤਾ ਜੀ। ਅੱਜ ਮੰਮੀ ਨੂੰ ਕੋਟੀ ਨਹੀਂ ਪਸੰਦ ਆਉਂਦੀ, ਦੱਸ।
ਆ ਦੇਖੋ, ਤੁਸੀਂ ਆ ਦੇਖੋ,
ਆ ਫਿਰ ਆ ਲੈ ਲਾ, ਆਹ ਠੀਕ ਆ, ਆਹੀ ਕਹਿੰਦਾ ਤਾਂ ਮੈਂ।
ਆ ਦੇਖੋ ਠੀਕ, ਇਹ ਡਬਲ ਆ ਦੇਖੋ,
ਆਏ ਹਾਏ, ਇੱਧਰ ਦੇਖ ਲੋ ਪਾਪਾ ਜੀ।
ਡੈਡੀ ਆਪਣੇ ਪੱਤਰ ਵਾਈ ਜਾਂਦਾ।
ਪਾਪਾ ਜੀ ਕਹਿੰਦੇ ਵਧੀਆ ਲੈ ਲਵੇ, ਛੇਤੀ ਵਿਹਲਾ ਕਰੇ।
ਨਾਲੇ ਕਲਰ ਵੀ ਵਧੀਆ ਹੈ।
ਖੁੱਲੀ ਹੈ।
ਹਾਂ, ਇਹ ਇਹ ਕੋਟੀ ਮੋਟੀ ਆ, ਇਹ
हाँ, ਪਾ ਕਰ ਦੇਖੋ, ਕੋਈ ਗੱਲ नहीं।
ਨਹੀਂ, ਖੁੱਲੀ ਹੈ ਇਹ।
ਚੱਲਣੇ ਵਾਲੀ ਆ, ਇਹ ਚੱਲਣੇ ਵਾਲੀ ਆ।
हाँ जी, चलने वाला है ना अंकल, सच बोलना, मैं भी बोल।
ਡੈਡੀ, ਜਨਾਨੀਆਂ ਕਦੀ ਬੰਦੇ ਦੀ ਸੁਣਦੀਆਂ ਹੁੰਦੀਆਂ?
ਆ
ਮੰਮੀ ਨੇ ਸੁਣਨੀ ਆ, ਮੰਮੀ ਨੂੰ ਲੈ ਲੈਂਦੇ ਆਪਣੀ ਪਸੰਦ ਨਹੀਂ ਤਾਂ ਅਗਲੀ ਵਾਰ ਨੂੰ ਫੇਰ ਮੰਮੀ ਦੇ ਦੇਣਾ।
ਪਾਪਾ ਜੀ ਫੇਰ ਤੁਹਾਨੂੰ ਕਹਿ ਦੇਣਾ ਵੀ ਤੁਹਾਡੇ ਪਸੰਦ ਦੀ ਲੱਤੀ ਤੀ।
हाँ
ਮੰਮੀ ਕਹਿੰਦਾ ਇਹਨਾਂ ਨੇ ਵਿੱਚੇ ਹੀ ਪੱਤਰ ਬਾਹਤਾ
ਦੇਖ ਲੈ ਜੇ ਦੇ ਸਕਦਾ।
ਬਣੇ ਆਂਟੀ, ਹੁਣ ਦੱਸੋ ਅੰਕਲ, ਕਿਹੜਾ ਕਿਹੜਾ ਕਾਇਆ ਹੁਣ ਪਸੰਦ ਤੁਹਾਡੇ ਵਾਸਤੇ?
ਤੇ ਮੈਨੂੰ ਲੈਣੀ ਪੈ ਗਈ।
ਮੈਂ ਤਾਂ ਆਹੀ ਕਰਦਾ ਆਹੀ ਜਿਹੜਾ ਹੁਣ ਹੱਥ ਦਾ
ਆਏ ਕਿਹੜੀ?
ਇਹਦੇ ਨਾਲ ਦੀ ਪਾਈ ਤਾਂ ਬੈਠੀ ਮੈਂ ਰੰਗ ਰਹਿਣ ਦੇ ਤੂੰ ਲੈਣੀ।
ਇਹ ਘਰ ਨੂੰ ਆ, ਬਾਹਰ ਅੰਦਰ ਨੂੰ।
ਆ ਉਹ ਆ ਆ ਬਾਨ ਹੂੰ ਫਿਰ
ਬਾਹਰ ਅੰਦਰੋਂ ਉਹ ਨਹੀਂ ਲੈਣੀ ਮੈਂ ਨਾ, ਬਾਹਰ ਅੰਦਰੋਂ ਨਹੀਂ ਲੈਣੀ।
ਇਹ ਹੀ ਲੈਣਾ।
ਬਾਹਰ ਨੂੰ ਤਾਂ ਹੈਗੀ ਆ।
ਚਲੋ, ਰੁਪਇਆ तीन सौ लगेगा, लाहौर की होगा, ले जाओ।
ਨੌ ਸੌ ਨੌ ਸੌ ਨਹੀਂ ਦੇਣਾ, ਚੱਕ ਲੈ ਫਿਰ ਆਪਣੀ।
ਮੰਮੀ ਉਹ ਤਾਂ ਚੱਕ ਲਿਆ, ਉਹ ਵੀ ਤਾਂ ਵਿੱਚ ਸੁੱਟ ਦਿੱਤੀ।
ਅਰੇ ਕੀ ਪੰਗਾ ਹੈ ਨਾ ਕੋਈ।
ਨੌ ਸੌ ਕਹਿੰਦਾ ਏ, ਮੈਂ ਨੌ ਸੌ ਥੋੜਾ ਦੇਣਾ ਇਹਦਾ।
ਆਂਟੀ, ਤੁਸੀਂ ਹਜ਼ਾਰ ਦੋ, ਮੈਂ ਸਾਰਾ ਮਾਲ ਖੁਲਾਇਆ ਇਧਰ, ਕੋਈ ਗੱਲ ਨਹੀਂ।
ਅੱਛਾ
ਤੁਸੀਂ ਖੁਸ਼ੀ ਖੁਸ਼ੀ ਦੇ ਦੋ ਹਜ਼ਾਰ, ਕੋਈ ਗੱਲ ਨਹੀਂ,
ਹਜ਼ਾਰ ਤੇ ਸਾਰਾ ਮਾਲ, ਤੂੰ ਹਜ਼ਾਰ ਤੇ ਮੈਨੂੰ ਆਹ ਕੰਬਲ ਹੀ ਦੇ ਜਾ।
ले जाओ, ऐश करो और दस।
ਦੇ ਦੇ ਦੀਦੀ ਨੂੰ ਕੰਬਲ ਦੇ ਦੇ।
हाँ, मुसलमानों का दिल ਮਾੜਾ नहीं होता, ਚੰਗਾ होता मुसलमानों का दिल।
ਉਹ ਮੇਰੀ ਗੱਲ ਸੁਣ, ਦਿਖਾਈ ਕੰਬਲ ਦਿਖਾਈ। ਆ ਦੇ ਦੇ ਵੀਰ, ਦੇ ਦੇ।
ਲੈਣਾ ਨਹੀਂ ਆ,
खुश हो जा, ले जाओ।
ਦਿਖਾਈ ਕੰਬਲ ਕਿਹੜਾ ਮੰਗਦੀ ਦੀਦੀ।
ਲੈਣਾ ਨਹੀਂ ਆ। ਕਹਿੰਦਾ ਹਜ਼ਾਰ ਤੇ ਸਾਰਾ ਮਾਲ ਲੈ ਲਾ।
ਅੱਛਾ ਹਜ਼ਾਰ ਚ ਬਾ ਫਿਰ ਜਾ।
ਨਹੀਂ, ਮੈਂ ਕਹਿੰਦੀ ਮੈਂ ਹਜ਼ਾਰ ਤੇ ਤੇ ਮੈਂ ਉਹ ਕੰਬਲ ਹੀ ਲੈ ਲੈਣੀ ਤੇ ਹਜ਼ਾਰ ਦੇ ਦਿੰਦੀ ਮੈਂ ਕਿਹਾ।
ਆਂਟੀ, ਕਿਹੜਾ ਰੱਖਣਾ ਹੁਣ ਤੁਸੀਂ? ਆ ਰੱਖਣਾ ਕਿ ਆ ਰੱਖਣਾ? ये रखना, ले लो फिर।
ਲੈ ਲਓ।
ਲੈ ਲਓ ਫਿਰ।
ਮੈਂ ਆ ਵੀ ਰੱਖਣੀ ਫਿਰ, ਮੈਂ ਨਹੀਂ ਦੇਣੀ ਹੈਗੀ ਤੇ ਮੈਂ ਤਾਂ ਪੈਸੇ ਦੇ ਦੇਣੇ ਇਹਦੇ ਇਹਦਾ ਪੈਸੇ ਦਊਂਗੀ ਮੈਂ, ਨਹੀਂ ਰੱਖਣ ਦੇਣੀ ਮੈਂ ਵਿੱਚ ਦੋਹੇ।
ਅਰੇ ਕੀ ਪੰਗਾ ਹੋਣਾ? अच्छा जी,
ਮੈਂ ਪੈਸੇ ਵੀ ਦਵਾਂ, ਮੈਂ ਕੋਟੀ ਵੀ ਦਵਾਂ, ਇਹ ਗਲਤ ਗੱਲ ਆ।
चलो कोई ना, खुश हो जा, खुश हो जा।
ਹੁਣ ਦੋਹਰੇ ਕੋਟੀ ਦੀ ਗੱਲ ਨਹੀਂ ਹੋਣੀ ਚਾਹੀਦੀ ਸਾਡੇ ਘਰੇ।
हाँ जी, हाँ जी, ਗੱਲ
ਬਸ ਹੋ ਗਿਆ ਨਾ ਹਿਸਾਬ
ਮੈਂ ਤਾਂ ਕਹਿੰਦੀ ਤੇ ਇਹਦੇ ਵੱਟੇ ਦੇ ਦਿੰਦਾ, ਪਰ ਮੰਨਦਾ ਨਹੀਂ ਇਹ,
खत्म, ले जाओ, ले जाओ।
ਮੰਨਦਾ ਨਹੀਂ ਇਹ ਇਹਦੇ ਵੱਟੇ।
पता क्या गल है, मैं सच बोलता हूँ और तुम आप ही देखो, इसमें और इसमें फर्क है कि नहीं? चल रुपया दो तीन सौ अलावा दे दो, कोई गल नहीं।
ਕਿੰਨਾ ਕੁ ਫਰਕ ਹੈ ਇਹ?
और
ਐਨੀ ਵਧੀਆ ਕੋਟੀ ਜੈਸਮੀਨ ਨੂੰ ਛੇ ਸੌ ਦੀ ਲਿਆ ਕੇ ਦਿੱਤੀ ਮੈਂ।
ਮੇਰੀ ਗੱਲ ਸੁਣ, ਇਹ ਪਤਲੀ ਹੈ, ਇਹ ਮੋਟੀ ਹੈ।
चलो फिर मोटी ले लो ਤੁਸੀਂ ਤੁਸੀਂ ਪਤਲੇ ਛੋੜੋ, ਤੁਸੀਂ ਛੋੜੋ ਪਰ ਕੋਈ ਗੱਲ।
ਦੇ ਮੇਰੀ ਗੱਲ ਸੁਣ, ਇਹ ਮੋਟੀ ਹੈ, ਉਹ ਪਤਲੀ ਹੈ।
अंकल ने भी पसंद किया, चलो कोई ਗੱਲ।
ਉਹਨਾਂ ਦਾ ਫਰਕ ਹੈ।
आ गया सरदार, आजा आजा, दाल बना लो, कोई ਗੱਲ। ओ सरदार साहब, ਕੀ ਹਾਲ ਚਾਲ ਹੈ?
ਇਹਦੇ ਨਾਲ ਦਾ ਹੋਰ ਨਹੀਂ ਹੈਗਾ?
ਕਿਆ?
ਇਹਦੇ ਨਾਲ ਦਾ ਹੋਰ ਨਹੀਂ ਹੈਗਾ?
ਕੋਈ ਆ ਬਸ।
नहीं जी, एक ही पीस है जी।
ਇਹ ਹੋਰ ਕੁੜਤੇ ਨਾਲ ਹੈ ਨਹੀਂ ਹੋਰ ਕੁਝ ਵੀ?
ਪਹਿਲਾਂ ਮੈਨੂੰ ਆਏਂ ਦੱਸ, ਤੂੰ ਵੀਡੀਓ ਕਾਹਤੋਂ ਨਹੀਂ ਬਣਾਉਂਦਾ?
मैं मैं वीडियो नहीं बनाता सरदार साहब।
ਅੱਜ ਲੱਗੀ ਵੀ ਹੈ ਜੀ।
ਅੱਛਾ ਅੱਛਾ, ਲੱਗੀ ਵੀ ਆ
ਅੱਜ
ਕਿਹੜੇ ਹੋ?
ਵੀਡੀਓ, ਠੀਕ ਆ। ਮੈਨੂੰ ਪਤਾ ਲੱਗਿਆ ਕਹਿੰਦੇ ਤੂੰ ਵੀਡੀਓ ਵੀਡੀਓ ਬਣਾਉਣ ਤੇ ਮੁੱਕਰ ਗਿਆ ਹੈ।
ਅੱਜ ਬਣਾ ਲਈ।
और सरदार साहब, ठीक ठाक, बढ़िया?
ਅੱਜ ਹਾਂ,
ਠੀਕ ਆ ਠੀਕ ਆ।
चलो बढ़िया, वीडियो में
ਅੱਜ ਬਣਾ
ਮੈਂ ਕਿਹਾ ਫੇ- ਮੈਂ ਕਿਹਾ
बहुत बढ़िया दिखता है।
ਲਈ ਕਹਿੰਦੇ ਮੈਂ।
ਮੈਂ ਕਿਹਾ ਨਹੀਂ, ਫੇਰ ਬੰਦਾ ਬਦਲਣਾ ਪੈਣਾ ਜੇ ਵੀਡੀਓ ਨਹੀਂ, ਹਾਂ, ਜੇ ਵੀਡੀਓ ਨਹੀਂ ਬਣਾਉਂਦਾ।
बदल दो, ਕੋਈ ਗੱਲ ਨਹੀਂ।
ਅਸੀਂ ਕਸ਼ਮੀਰ ਆਉਣਾ ਹੁਣ ਘੁੰਮਣ, ਠੀਕ ਆ?
आ जाओ, आ जाओ, ਤੁਸੀਂ आ जाओ,
ਮਜ਼ਾਕ ਨਹੀਂ ਕਰਦਾ।
ਇਹ ਤਾਂ ਉਰੇ ਬੈਠਾ ਏ।
ਕੋਈ ਗੱਲ
ਇਹ ਇਹ ਤਾਂ
ਨਹੀਂ, ਹਜੇ ਨਹੀਂ, ਜਦ ਕਿ
ਹਾਂ।
बाद में आ जाओ।
ਤੇਰਾ ਨੰਬਰ ਹੈਗਾ ਮੇਰੇ ਕੋਲ,
ਅੱਛਾ।
हाँ जी, ਹੁਣ जाओगे तो
ਫੋਨ ਕਰੂੰਗਾ ਤੈਨੂੰ।
ਹਾਂ।
बर्फ देखोगे, नज़ारा देखोगे, गुलमर्ग, टंगमर्ग, खरमर्ग,
ਸਾਨੂੰ ਉੱਥੇ ਬ-
ਅੱਛਾ।
बहुत बढ़िया चीज।
नहीं, अब तो अब तो कोई जाने का फायदा नहीं।
ਹੱਥ ਪੈਰ ਤਾਂ ਵਿਚਾਰੇ ਦੇ ਪਹਿਲੇ ਸੁੱਜ ਜਾਂਦੇ ਆ।
नहीं, आज सर्दी थोड़ी
अरे थोड़ी है,
ਨਹੀਂ।
बर्फ है नहीं, जाते भी है, बहुत है।
हाँ, ज्यादा होगी।
ਇਸ ਟਾਈਮ ਸਨੋ ਜ਼ਿਆਦਾ ਉੱਥੇ।
दिल
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਭੁੱਲ ਗਿਆ ਤਾਂ।
ਸਤਿ ਸ੍ਰੀ ਅਕਾਲ ਤਾਂ ਕਿਸੇ ਨੇ ਨਹੀਂ ਜੀ ਬੁਲਾਈ, ਆਇਓ ਸ਼ੁਰੂ ਕਰਿਆ ਵਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਤੈਂ ਦੇ- ਦੇਖਦਾ ਹੁੰਦਾ ਵੀਡੀਓ ਸਾਡੀ?
हाँ, मैं लाइक भी मारता हूँ सारा कुछ।
ਦੇਖਦਾ ਹੂੰ ਹੈ? ਕਹਿੰਦਾ ਮੈਂ ਲਾਈਕ ਵੀ ਮਾਰ।
क्या वो ये, दाल वाली
ਅੱਲਾ ਦਾਲ ਵਾਲਾ ਭਾਈ ਆ ਗਿਆ।
ਹਾਂ,
ਦਾਲ ਬਣਾਈ, ਦਾਲ ਵਾਲੀ ਬਹੁਤ ਫੇਮਸ ਉੱਥੇ।
ਹੁਣ इन्होंने
ਮੈਨੂੰ ਮੈਡੀਕਲ ਸਟੋਰ ਵਾਲਾ ਵੀ ਪੁੱਛੇ,
ਹੂੰ।
पसंद किया वाला सूट,
ਕਹਿੰਦਾ ਘਰ ਵਾਲੇ ਨੂੰ ਦਾਲ ਬਣਾਉਣ ਲਾਤਾ।
ਅੱਛਾ।
ਅੱਛਾ।
मैंने दसा में पच्चीस सौ का है, ਕੋਈ ਗੱਲ नहीं, रुपया दो सौ काट दे दो, ਕੋਈ ਗੱਲ नहीं, इधर सरदार साहब के साथ यारी दोस्ती,
ਕਿਆ ਵਧੀਆ ਘਰ ਦਾ ਕੰਮ ਹੈ ਭਾਈ।
ਜੀ ਮੈਂ ਕਹਿੰਦੀ ਹਜ਼ਾਰ ਦਾ, ਬਾਕੀ ਹੁਣ ਤੁਸੀਂ ਫਾਈਨਲ ਡਿਸੀਜਨ ਤੁਸੀਂ ਲੈ ਲਓ।
ਕੋਈ ਗੱਲ ਨਹੀਂ। ਹੁਣ ਤੁਸੀਂ ਦੱਸੋ, ਹੁਣ इतना भी घाटा मत करो जी।
ਉਹ ਉਹ ਤਾਂ ਇਹਨੇ ਜਿੱਦਾਂ
आज स्पेशली कश्मीर से लाया जी, जूते ही मारते जी।
ਇਹ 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 ਬੰਦਾ ਹੈਗਾ ਜੀ ਸਾਡਾ, ਇਹ ਇਹਨੇ ਕਾਪੀ 'ਤੇ ਚੜਾਈ ਜਾਣਾ ਚੜਾਈ ਜਾਣਾ,
ਆਹੋ ਜੀ,
हाँ, जब जान लगना।
ਜਾਣ ਲੱਗਿਆ ਹਿਸਾਬ ਕਰਦਾ ਹੁੰਦਾ ਫੇ।
बाद में लास्ट पर फिर गए।
ਆ ਰੇਟ ਦਾ ਫਿਰ ਜਦ ਤੱਕ ਅਸੀਂ ਪੰਜ ਚਾਰ ਵਾਰ ਇਹ ਪਾ ਪੂ ਲੈਣਾ ਰੇਟ, ਫਿਰ ਤੈਨੂੰ ਉਦਣ ਦੱਸਣਾ ਇਹਦਾ।
ਚਲੋ ਇਹ ਵੀ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ
ਚੱਲ ਕੋਈ
ਨਹੀਂ ਨਹੀਂ, ਮਜ਼ਾਕ
ਨਹੀਂ, ਸਾਡਾ ਦਿਲ ਫਿਰ ਵੀ
ਨਾ,
ਕਰਦੇ, ਮਜ਼ਾਕ ਕਰਦੇ
ਮਾੜਾ ਨਹੀਂ,
ਮਜ਼ਾਕ ਕਰਦੇ, ਸੱਚੀ ਸੱਚੀ
ਆ, ਮਜ਼ਾਕ ਕਰਦੇ।
ਸਾਡਾ ਦਿਲ ਫਿਰ ਵੀ ਚੰਗਾ।
ਨਾ ਸਮਝੀ, ਸੱਚੀ ਨਾ ਸਮਝੀ।
ਨਾ ਨਾ, ਬੰਦਾ ਬੰਦਾ ਘੈਂਟ ਆ ਜੀ ਇਹ।
ਹਾਂ,
ਹਾਂ,
ਇਹ ਹਰੇਕ ਵਾਰ ਆਉਂਦਾ ਸਮਾਨ ਲੈ ਕੇ, ਵਧੀਆ ਇਹਦਾ ਕੱਪੜਾ ਹੁੰਦਾ, ਪੱਕਾ ਹੀ ਇੱਕੇ ਬੰਦਾ ਰੱਖਿਆ ਵਾ ਸੀ, ਯਾਨੀ ਬਹੁਤ ਵਧੀਆ ਇਹਦਾ ਹੁੰਦਾ ਸਮਾਨ ਸਾਰਾ ਹੀ।
ਇਹ ਤੇ ਲੈਂਦੇ ਆ।
ਹੋਰ ਅੰਕਲ ਵਾਸਤੇ ਆ ਲੋਈ ਵੀ ਲੈਣਾ,
ਇਹਨਾਂ ਦਾ ਕਈ ਸਾਲ ਹੋ ਗਏ ਸਾਡੇ ਕੋਲ ਆਉਂਦਿਆਂ ਨੂੰ, ਅੱਠ ਨੌ ਸਾਲ ਹੋ ਗਏ।
ਉਹ ਲੋਈਆਂ ਇੰਨੀਆਂ ਦਾ ਲੋਈਆਂ ਪਈਆਂ।
ਨਾ ਨਾ, ਮੈਂ ਤਾਂ ਨਹੀਂ
ਵੈਸੇ ਹੀ ਦਿਖਾਉਨੇ ਆ।
ठीक है, तो ਤੁਸੀਂ दस हाँ लेना है, ये भी लेना है इनको।
ਅੱਛਾ, ਠੀਕ ਆ।
चलो, कश्मीरी का माल ਚੰਗਾ होता, ਮਾੜਾ नहीं होता, बहुत बढ़िया, स्पेशली लाते हैं उधर कश्मीर से।
ਬਸ ਅਸੀਂ ਲਵਾਂਗੇ ਹੌਲੀ ਦੀ ਲਈ ਕੋਈ ਪਸ਼ੂਆਂ ਦੀ।
ਅਸੀਂ ਜਾਣਾ ਕਸ਼ਮੀਰ ਚ, ਪਤਾ ਲੱਜੂ ਸਾਨੂੰ ਮਹਿੰਗਾ ਹੁੰਦਾ ਕਿ ਸਸਤਾ ਹੁੰਦਾ।
ਨਹੀਂ, ਇਹ ਕਸ਼ਮੀਰ ਤੇ ਮੇਰੀ ਗੱਲ ਸੁਣ, ਕੋ ਉਹ ਕਸ਼ਮੀਰ 'ਚ ਜਗ੍ਹਾ ਕਿਹੜੀ ਕਿਹੜੀ ਘੁੰਮਣੇ ਨੂੰ ਵਧੀਆ?
ਬਹੁਤ ਜਗ੍ਹਾ ਜਿੱਥੇ ਤੁਸੀਂ ਘੁੰਮੋਗੇ
ਮੜਿਆ ਫਿਰ ਵੀ ਸਾਨੂੰ ਬੈਸਟ ਜਗ੍ਹਾ ਦੱਸ।
ਆਪਣਾ ਨੰਬਰ ਦਾ ਬੋਲ ਦੁਬਾਰਾ, ਮੇਰਾ ਫੋਨ ਨਵਾਂ ਲਿਆ ਤਾਂ ਮੈਂ, ਇਹਦੇ ਚੋਂ ਨੰਬਰ ਨਿਕਲ ਗਿਆ ਯਾਰ, ਸ਼ਾਇਦ ਹੋਵੇ ਵੀ, ਦੇਖ ਲੈਂਦੇ ਆ ਕਿੰਨਾ ਹੈ।
होगा। Six double zero हाँ, five nine
Six double zero ਇਹ ਸੱਠ ਤੇ ਕਿਹੜਾ ਨੰਬਰ ਸਟਾਰਟ ਹੁੰਦਾ
ਗਾਲ ਨਾ ਕੱਢੋ ਸਰਦਾਰ ਜੀ।
five seven.
ਆ? ਹੈਗਾ ਦੇਖ, ਕੁੱਦੂ ਕਸ਼ਮੀਰ,
ਹਾਂ,
Kashmiri Pathan, Kashmiri Pathan.
Kashmiri Pathan.
Kashmiri ਪਠਾਨ।
Pathan ਹੈ।
ਟਰੂ ਕਾਲਰ ਵਿੱਚ ਕੁਝ ਹੋਰ ਹੀ ਲਿਖ ਕੇ ਆਉਂਦਾ ਹੁੰਦਾ ਜੇ ਟਰੂ ਕਾਲਰ ਤੇ ਸਰਚ
हाँ, ਕਸ਼ਮੀਰੀ ਪਠਾਨ।
ਓਹੋ, ਚੱਲ ਆਪਾਂ ਸਮਝ ਆਉਣੀ ਚਾਹੀਦੀ ਆ ਯਾਰ ਵੀ ਕਿਆ ਨਾਮ ਸੇਵ ਕਰ ਹਨਾ।
ਆਹੋ ਜੀ, ਉਹ ਨਹੀਂ, ਤੁਸੀਂ ਆ, ਕੋਈ ਗੱਲ ਨਹੀਂ। ਆਹੋ,
ਤੇ ਫਿਰ ਫਿਰ ਮਾਰੂੰਗਾ ਤੇਰੇ ਕੋਲ ਗੇੜਾ।
ਓਕੇ ਜੀ, ਆ ਜਾ ਸਰਦਾਰ ਸਾਹਿਬ, ਤੈਨੂੰ ਕਿਸ ਨੇ ਰੋਕਾ?
ਆ ਹੈ ਨਾ ਉੱਥੇ।
ਤੁਸੀਂ ਆ ਜਾਓ।
ਮੈਂ ਵੀ ਹੋਊਂਗਾ ਨਾਲ,
ਨਹੀਂ, ਮਾਰੂੰਗਾ ਜ਼ਰੂਰ।
ਅਸੀਂ ਆਉਣਾ ਤੁਹਾਡੇ ਘਰ ਵੀ ਆ ਕੇ ਜਾਣਾ, ਵੀਡੀਓ ਬਣਾਣੀ ਉੱਥੇ।
ਮੈਂ
ਹਾਂਜੀ ਹਾਂਜੀ, ਆ ਜਾਓ,
ਹਾਂ,
ਵੀ ਆਉਣਾ ਗੱਲ,
ਤੁਸੀਂ ਆ ਜਾਓ।
ਆਹ ਦੇਖੋ ਪਾਪਾ ਜੀ ਵੀ ਆ ਰਹੇ ਨੇ।
ਪਾਪਾ ਜੀ ਨੇ ਵੀ ਆਉਣਾ ਨਾਲ।
ਹਾਂ, ਲੈ ਆਓ ਨਾ ਪਾਪੇ ਨੂੰ, ਲੈ ਆਓ, ਆਂਟੀ को भी ले आओ,
ਮੈਂ ਵੀ
ਪਾਪੇ ਦਾ ਹੁਣ
ਸੁਣ, ਜਿਹੜਾ ਹੁਣ ਡਰੋਨ ਚਲਾਇਆ ਤਾਂ ਉਹਦੇ ਵਿੱਚ ਬੈਠ ਕੇ ਆਉਣਾ ਸੀ
ਸਾਰੇ ਆਓ। ਹਾਂਜੀ ਹਾਂਜੀ, ਆ ਜਾਓ, ਆ ਜਾਓ।
ਮੈਂ ਤਾਂ ਸਰਦਾਰ ਜੀ ਨੂੰ ਕਹਿੰਦਾ, ਮੈਂ ਕਿਹਾ ਮੈਨੂੰ ਦੱਸ ਦਿੰਦਾ, ਮੈਨੂੰ ਬੈਠਦਾ ਲੈਂਦਾ ਤਾਂ ਤਾਂ ਪਹਿਲਾਂ ਹੀ ਅੜਾਤਾ
ਤੇ
ਪਾਪਾ ਨੇ।
ਆ, ਪਤਾ ਲੱਗ ਗਿਆ।
ਉਹ ਆਪਣਾ ਕਿਆ ਕਹਿੰਦੇ ਆ, ਅਹ ਮੈਂ ਕਿਆ ਕਹਿਣ ਲੱਗਿਆ ਯਾਰ, ਅਹ
हाँ जी,
ਇਹਨਾਂ ਦੇ ਸ਼-
ਬਰਫ਼ ਬਰਫ਼ ਕਿੰਨੇ ਕ ਟਾਈਮ ਤੱਕ ਪੈਂਦੀ ਉੱਥੇ?
अभी ये मतलब जनवरी से इस साल शुरू हो गया।
ਹੁਣ ਸ਼ੁਰੂ ਹੋਈ ਵੀ ਆ?
हाँ, पहले मतलब जनवरी में थोड़ी, दिसंबर में कट पड़ा, अब जनवरी में पड़ गई है।
ਹੂੰ।
ਹੂੰ
ਅੱਛਾ।
हाँ, अब थोड़ा बहुत नज़ारा है बर्फ़ का।
ਹੂੰ। ਹਾਂ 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 ਹਾਂ।
बस ये दो महीने पड़ते हैं उधर ज़्यादा, दिसंबर और जनवरी।
ਅੱਛਾ।
हाँ, वो ठंडी होते हैं नवंबर से शुरू, नवंबर, दिसंबर, जनवरी,
ਜ਼ਿਆਦਾ ਪੜਤੀ
ਹੂੰ।
फरवरी, मार्च तक ठंडी होती है।
ਫਰਵਰੀ ਤੱਕ
हाँ
ਅੱਛਾ, ਜੋ ਬਰਫ਼ ਪੈਤੀ ਹੈ ਉਹ ਜਨਵਰੀ ਤੱਕ।
ਮਤਲਬ ਫਰਵਰੀ ਮਹੀਨਾ ਹੈਗਾ ਠੰਡ ਦਾ, ਬਰਫ਼ ਹੁੰਦੀ ਹੈ ਜਦ?
हाँ जी, उधर बर्फ होती है, पहाड़ों पर होते है, पदरे पर थोड़ा उठता होगा।
ਥੋੜਾ ਬਹੁਤ।
हाँ, पदरे पर ऐसी सफाई होती है गर्मी करके, धूप धूप करके।
ਅੱਛਾ,
ਫਿਰ
ਠੀਕ ਆ।
बाकी कश्मीर बहुत जन्नत है,
ਫਿਰ ਫਰਵਰੀ ਮੈਂ ਜਾਇਆ ਵਾ। ਹੂੰ
ਨਹੀਂ, ਹਾਂ, ਜੰਨਤ ਹੈਗੀ ਆ।
ਹਾਂ ਯਾਰ, ਉਹ ਪਤਾ ਕਿਆ ਗੱਲ ਆ, ਸੁਣਿਆ ਤਾਂ ਬਹੁਤ ਹੈ ਵੀ, ਨਾਲੇ ਪਤਾ ਕਿਆ ਗੱਲ ਆ, ਇੱਕ ਹੋਰ ਗੱਲ ਆ, ਹੁਣ ਹੁਣ ਮੰਨ ਲਾ ਆਪਾਂ ਹਿਮਾਚਲ 'ਚ ਹਿਮਾਚਲ ਵਿੱਚ ਜਾਂਦੇ ਆ, ਉੱਥੇ ਵੀ ਥੋੜ੍ਹਾ ਜਿਹਾ ਹੁਣ ਟੂਰਿਸਟ ਜਿੰਨੇ ਵੀ ਆ ਨਾ, ਉਹਨਾਂ ਦਾ ਵੀ ਥੋੜ੍ਹਾ
कश्मीर तो जन्नत है। हम्म।
ਵੀ ਲੋਈ ਹੀ ਆ।
ਜਿਹਾ ਇਹ ਤੇ ਚੰਗਾ ਵੀ ਇੱਧਰ ਕਸ਼ਮੀਰ ਵੱਲ ਵੀ ਲੋਕਾਂ ਨੂੰ ਰੁਜ਼ਗਾਰ ਮਿਲੇ ਥੋੜ੍ਹਾ ਜਿਹਾ, ਕਸ਼ਮੀਰ ਵੱਲ ਨੂੰ ਵੀ ਲੋਕਾਂ ਨੂੰ ਹੋਣਾ ਚਾਹੀਦਾ ਟੂਰਿਸਟਾਂ ਨੂੰ, ਉੱਥੇ
नहीं, हिमाचल भी
ਹੂੰ
ਜਗ੍ਹਾ ਬਹੁਤ ਵਧੀਆ ਘੁੰਮਣ ਵਾਲੀ ਹੈ ਨਾ।
बहुत जाते हैं जी, बहुत जाते हैं जी, बहुत जाते हैं जी,
ਹਾਂ, ਤੇ ਮਾਰਦੇ
बहुत जाते हैं कश्मीर।
ਨਾ
ਆ ਫਿਰ।
हिमाचल में थोड़े मतलब पहाड़ी है। कश्मीर जब अ, जम्मू से हम श्रीनगर काजीगुंडा पहुंच गए ना, उधर तक थोड़ी पहाड़ी है, उसके बाद फिर पदरा है।
ਤੁਸੀਂ ਕਿੱਥੇ ਰਹਿੰਦੇ ਹੋ ਕਸ਼ਮੀਰ ਚ?
ਦੇਖਦੇ ਫਿਰ ਤੇਰਾ
हाँ,
ਤੇਰਾ ਕਿੱਥੇ ਕਸ਼ਮੀਰ 'ਚ?
ਐਤਕੀ ਘਰ
ਅਸੀਂ ਕੁਪਵਾੜਾ ਤੇ।
ਹੈਂ,
ਕੁਪਵਾੜਾ
हाँ, बारामूला उधर तक तो नहीं, सारा पदरा है, बिल्कुल प्लेन, बिल्कुल।
ਪਹਾੜੀ ਏਰੀਏ ਪਰ ਆ? ਅੱਛਾ।
ਐਡਰੈਸ ਲੈ ਲਓ ਇੱਥੇ।
कोई ना कोई ना, जो नंबर लिया है मैं सारा एड्रेस जब निकलेगा मैं सारा एड्रेस दे दूंगा ਇਹਨੂੰ, ਕਿੱਥੋਂ ਕਿੱਥੋਂ ਆਣਾ।
ਨਹੀਂ, ਉਹ ਤਾਂ ਫੋਨ ਹੀ ਹੈਗਾ ਏ।
ਹੂੰ
ਹੂੰ
ਸਾਨੂੰ ਇਹ ਵੀ ਦੱਸਦੀ ਸੀ ਕਿੱਥੇ ਕਿੱਥੇ ਘੁੰਮੀ ਆ।
ਹੂੰ
ਤੁਸੀਂ ਜਿੱਥੋਂ ਮਰਜ਼ੀ, ਉਧਰ ਬਹੁਤ ਦੇ ਬਹੁਤ ਜਗ੍ਹਾ ਹੈ ਤੇ
ਇਹਨਾਂ ਨਾਲ ਹੋ ਕੇ ਘੁਮਾਊਂਗਾ ਫਿਰ,
ਹੂੰ।
ਘੁੰਮੋ।
ਨਾਲ ਹੋ ਕੇ ਘੁਮਾਊਂਗਾ,
ਜਿਹੜੀ ਜਿਹੜੀ ਵਧੀਆ ਜਗ੍ਹਾ ਜਿਹੜੀ ਘੁੰਮਣ ਵਾਲੀ, ਉਹ ਘੁੰਮਣੀ ਆਪਾਂ ਵਧੀਆ ਹੈ।
ਹਾਂ,
ਹਾਂਜੀ।
ਗੁਲਮਰਗ, ਪਹਿਲਗਾਮ ਤੁਸੀਂ ਘੁੰਮੋ, ਬਹੁਤ ਜਗ੍ਹਾ ਹੈ।
ਹੂੰ।
ਹਾਂ
ਜਿੱਥੇ ਟੂਰਿਸਟ ਆਉਂਦੇ ਜਾਂਦੇ ਆ।
ਹਾਂ ਜੀ, ਹਾਂ ਜੀ,
ਕੋਈ ਰੋਕ ਟੋਕ ਤਾਂ ਨਹੀਂ?
ਕੋਈ ਰੋਕ ਟੋਕ ਨਾ ਹੁਣ ਕਿਹੜਾ ਕੋਈ ਰੋਕਤਾ ਨਹੀਂ।
ਨਾ ਨਾ, ਰੋਕ ਟੋਕ ਕਾਹਦੀ ਆ, ਹੱਦ।
ਹੂੰ
ਪਾਪਾ ਜੀ, ਉਹ ਸਪੈਸ਼ਲ ਹੈ ਘੁੰਮਣ ਨੂੰ ਆ ਜਗ੍ਹਾ ਉਹ।
रुकता कोई। कश्मीर में तो सारे लोग जाते हैं घूमने के लिए।
ਨਹੀਂ, ਕਸ਼ਮੀਰ ਬਾਈ ਸੁਣਿਆ ਤਾਂ ਹੈਗਾ ਬਹੁਤ, ਤੇ ਕਹਿੰਦੇ ਵੀ ਕਸ਼ਮੀਰ ਵਰਗੀ ਚੀਜ਼ ਨਹੀਂ ਕਿਤੇ ਦੇਖਣ ਨੂੰ ਜੇ ਕਿਤੇ ਜਾਵੇ ਬੰਦਾ, ਹਨਾ?
कश्मीर तो जन्नत है,
ਹਾਂ
ਸੇਬ ਦਊਂਗਾ ਸਾਨੂੰ ਉੱਥੋਂ?
ਸਾਡਾ ਕਸ਼ਮੀਰ ਜੰਨਤ ਹੈ।
ਹਾਂ, ਸੇਬ
ਸਾਨੂੰ ਸੇਬ ਦੇ ਦੂੰਗਾ ਉੱਥੇ ਤੋਂ?
हाँ, खा लो तो कितना किसे खाना।
ਇਹਨਾਂ ਨੇ ਵੀ ਖੇਤੀ ਕਰਦਾ ਇਹ ਵੀ।
ਹਾਂ।
ਹਾਂ, ਲਾਏ ਵੇ ਸੇਬ ਸੂਬ ਤੈਂ ਵੀ? ਹਾਂ ਹਾਂ।
हाँ, उधर हो बहुत है। और आंटी ने लाया माल, रोकड़ा शोकड़ा लिया।
ਫਿਰ ਹੁਣ ਤੂੰ ਦੱਸ ਆ ਕਿੰਨੇ ਦਾ ਲਾਉਂਗਾ, ਮੈਂ ਤਾਂ ਲਵਾਂ, ਨਹੀਂ ਫਿਰ ਰਹਿਣ ਦੇ।
सरदार साहब, तेरे पता है रेट ज्यादा जाना फिर सारे लेंगे।
ਕਿੰਨੇ ਦਾ ਕਹਿੰਦਾ ਤੂੰ ਇਹ?
मैंने पच्चीस सौ का दसा, मैं दो सौ काट दिया तो
ਭਾਜੀ, ਇਹ ਕਹਿੰਦਾ ਜਿੰਨੇ ਤੁਸੀਂ ਲਾਤੇ ਇੰਨੇ ਹੀ ਦੇ ਦੇਣ, ਵੀ ਉਹਨੇ ਲੈ ਲੈ।
नहीं सरदार साहब को भी हम
ਦੇਖੋ ਜੀ, ਇਹਨਾਂ ਨੇ ਦੋ ਹਜ਼ਾਰ ਕਿਹਾ, ਮੈਂ ਹਜ਼ਾਰ ਕਿਹਾ, ਤੁਸੀਂ ਦੇਖ ਲਓ।
मैं बीमार नहीं है।
ਨਹੀਂ ਯਾਰ, ਇਹ ਤਾਂ
आ देखो सरदार साहब, तुसी पहले चीज देख, बाद में तुसी जो बोलना बोल, पहले चीज अगर होगा अच्छा तो ले लो। आ देखो सरदार साहब, तुसी आ देखो चीज,
ਫੁੱਲ ਫਲੇ ਤਾਂ ਸਾਰੇ ਪਰੇ ਹੁੰਦੇ।
ਠੀਕ ਹੈ,
ये इसका दुपट्टा है सरदार साहब।
ਠੀਕ ਆ, ਮੈਂ ਸਮਝ ਗਿਆ ਗੱਲ ਤੇਰੀ।
हाँ जी, अगर चीज चंगा है तो कोई गल नहीं, रेट लगाओ मर्जी ना।
ਬੰਦ ਕਰੀ ਸੀ ਨੀ।
आ देखो जी, ये इसका दुपट्टा है, ये इसका प्लाजो सरदार साहब, नाले स्टिच कपड़ा है, खराब नहीं होता।
ਅੱਛਾ,
ਇਹੀ ਜਿਹੇ ਸੂਟ ਇਹਦਾ ਹੈਗਾ ਪਹਿਲਾਂ।
हम तुसी आओ।
ਇਹ ਜੀ ਕਢਾਈ ਨਹੀਂ ਹੈਗੀ ਉਹਨੂੰ।
ਵੈਸੇ ਜੇ ਇਹ ਰੋਪੜ ਤੇ ਲਈਏ ਨਾ, ਇਹ ਮੈਂ ਕਹਿੰਦਾ ਛੇ ਸੱਤ ਸੌ ਦਾ ਹੀ ਆ।
अच्छा जी, पहले मेरे को ये भी इन्होंने दसा, हम गए दुकान पे और उधर हमको पच्चीस सौ से कटा नहीं, उन्होंने
ਜਮਾ ਇਸੇ ਲਾਤੀ ਕਹਾਣੀ।
ਕਿਹਨੇ ਕਿਹਾ?
दसा फिक्स्ड रेट है। आ आंटी ने दसा मेरे को अभी, आ तुम्हारी मम्मी ने
ਕਿਹਨੇ ਦੱਸਿਆ? ਕਿਹੜੀ ਆਂਟੀ? ਨਾ
ਆ ਮੰਮੀ ਨੂੰ ਮਿਲਿਆ ਅੱਠ ਸੌ ਦਾ ਜੀ, ਤੁਹਾਨੂੰ ਸੱਚੀ ਸੱਚੀ ਗੱਲ
दसा उन्होंने पहले ही।
ਹਾਂ।
ਦੱਸੀ, ਇਹ ਅੱਠ ਸੌ ਦਾ ਤਾਂ ਮੰਮੀ ਨੇ ਘਟਾਇਆ ਨਹੀਂ, ਘਟਾ ਕੇ ਉਹੀ ਪੰਜ ਸੌ ਤੱਕ ਆ ਜਾਣਾ ਸੀਗਾ। ਆਏਂ ਗੱਲ ਕਹਿੰਦੇ ਆ।
ਚੱਲ ਫਿਰ ਤੈਨੂੰ ਹੁਣ ਹੋਰ ਕਿਆ, ਹੁਣ ਉੱਤੇ ਅੱਠ ਸੌ ਦਾ ਮਿਲਦਾ ਹੁਣ।
सरदार साहब तुसी दिल वाले होना चाहिए, तुसी एक काम कर, मेरी मैंने दसा ना पच्चीस तीन दो सौ में तीन सौ मैंने काटा बाईस सौ, दो सौ और काटूंगा दो हजार।
ਚਲੋ ਰਹਿਣ ਦੋ ਜੀ।
तो वीडियो पे ये नहीं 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 नहीं, चल कोई ना, ले जाओ सरदार साहब।
ਤੈਨੂੰ ਮੈਂ ਕਿਆ ਕਹੀ ਜਾਂਦੀ ਆ, ਤੂੰ ਹਰ ਵਾਰ ਮੇਰਾ ਦਿਲ ਤੋੜ ਕੇ ਜਾਂਦਾ। ਉਹਨਾਂ ਨੇ ਥੋੜੀ ਪਾਉਣਾ ਪਾਉਣਾ ਤਾਂ ਮੈਂ ਆ।
ਪਤਾ ਕਿਆ ਗੱਲ ਆ, ਦੇਖ ਹੁਣ ਹੁਣ ਰੇਟ ਆਪਾਂ ਇਹਦੇ ਕ ਕਰਨਾ ਬਾਅਦ ਮਾ ਵੀਡੀਓ ਤੇ,
ਹੂੰ।
हाँ
ਕਿਉਂਕਿ ਗੱਲ ਆਏ ਆ, ਸਾਡੀ ਵੀਡੀਓ ਪਿੰਡ ਮਾ ਵੀ ਬਹੁਤ ਲੋਕ ਦੇਖਦੇ ਆ, ਫੇਰ ਅਗਲੇ ਨੇ ਵੀ ਬਾਈ ਅਗਲੇ ਨੂੰ ਕਹਿਣਾ ਵੀ ਸਾਨੂੰ ਵੀ ਉਹਨੇ ਦਾ ਹੀ ਦੇ ਕੇ ਜਾ, ਠੀਕ ਨੀ?
ਇਹ ਤਾਂ ਪਾ ਲੈ। ਹਾਂ,
ਨਹੀਂ ਹਾਂ, ਆਪਾਂ ਨੇ ਇਹਦੇ ਰੁਜ਼ਗਾਰ ਪਰ ਵੀ ਲੱਤ ਨਹੀਂ ਮਾਰਨੀ।
ਆਹ ਤਾਂ ਸੋਚਿਆ ਹੀ ਨਹੀਂ, ਉਹ ਆਹ ਤਾਂ ਸੋਚਿਆ ਹੀ ਨਹੀਂ,
ਉਹੀ ਕਹਿੰਦਾ ਵੀ ਚੁੱਪ ਚੁੱਪ ਚੁੱਪ।
ਰੁਜ਼ਗਾਰ ਤੇ ਲੱਤ ਨਹੀਂ ਮਾਰਨੀ ਹੈ ਨਾ ਜੀ।
ਆਹ ਤਾਂ ਸੋਚਿਆ ਹੀ ਨਹੀਂ।
ਹਾਂ।
ਇਹ ਤਾਂ ਹੀ ਕਹਿੰਦਾ ਗੋਲ ਮੋਲ ਕੰਮ
ਨਹੀਂ ਚੱਲ ਐਨਾ ਤਾਂ ਨਹੀਂ ਫਰਕ ਹੁੰਦਾ, ਯਾਨੀ ਸੌ ਤੋਂ।
ਮੈਨੂੰ ਪਤਾ ਮੈਂ ਨਜਾਇਜ਼ ਕਹਿੰਦੀ ਹਜ਼ਾਰ ਰੁਪਇਆ।
ਲੈ
ਲੋ ਵਿਆਹ ਵਾਲੇ ਨੂੰ।
ਹਾਂ, ਉਹ ਵਿਆਹ ਹੋਏ ਨੂੰ ਤਾਂ ਭਾਈ ਤਿੰਨ ਮਹੀਨੇ ਹੋ ਗਏ।
ਨਾ, ਤਿੰਨ ਮਹੀਨੇ ਦਾ ਕੋਈ ਨਹੀਂ ਹੋਏ।
ਕੋਈ ਨਾ ਕੋਈ ਨਾ, ਰਾਜੀ ਰਵੇਂ ਵਿਆਹ ਵਾਲਿਆ ਜੀ।
ਲੈ ਪਹਿਲਾਂ ਆ ਲੈ,
ਲੈ ਹੱਦ
ਅਗਲੇ ਸਾਲ ਤੈਨੂੰ ਕਾਕੇ ਦਾ ਦਾਨ ਦੇਵੇ ਵਾਹਿਗੁਰੂ।
ਹਾਂ, ਗੁਰੂ ਮਹਾਰਾਜ ਰਾਜੂ ਰੱਖੇ।
ਹਜੇ ਤਾਂ ਇਹ ਬੈਠਾ ਵਿਚਾਰਾ, ਇਹਦੇ ਪੈਸੇ ਦੇਣੇ ਅਸੀਂ।
ਕੋਈ ਨਾ ਕੋਈ ਨਾ, ਪਹਿਲਾਂ ਇੱਧਰ
ਹਾਂ, ਦੇ ਦੇ ਤੂੰ ਪੈਸੇ ਉਹਦਾ, ਤੂੰ ਤਾਂ ਸਮਾਨ ਖਰੀਦੇਂਗਾ ਤਾਂ ਪੈਸੇ ਦੇਏਗਾ ਨਾ ਵਿਚਾਰੇ ਨੂੰ।
ਹਾਲੇ ਪਹਿਲਾਂ ਬੈਠਾ ਇਹ ਆਇਆ ਵਾ।
ਓਹੋ,
ਚੱਲ ਪਾ ਦੇ ਨੀ ਭੈਣੇ ਸ਼ਗਨ।
ਕਾਲੇ ਲੈ ਲੈ, ਕੱਲ ਪਾ ਦੇਣੀ।
चलो फिर नाच लो,
ਕਹਿੰਦੇ ਫਿਰ ਨਾਚ ਲਓ।
ਲਿਆ ਦੇ ਵਧਾਈ ਉਹਨਾਂ ਨੂੰ ਫਿਰ।
ਹਾਂ।
तुसी दे दो मूंगफली।
ਕਹਿੰਦਾ ਮੁੱਕ ਬੋਲੀਆਂ ਮੁੱਕ ਬੋਲੀਆਂ।
ਤੇ ਚਲੋ ਫਿਰ ਦੇਖਦੇ ਆ ਕਸ਼ਮੀਰ ਵਾਲਾ ਕੰਮ ਤਾਂ ਜ਼ਰੂਰ ਕਰਨਾ ਯਾਰ, ਆਉਣਾ।
ਅਸੀਂ ਆਣਾ ਪੱਕਾ।
ਚੱਲ ਅੜੀਏ ਲਾ ਦੇ ਕੋ ਸਿਹਰਾ ਬੂਟਾ ਲਾ।
ਤੇ ਆਪਣਾ ਕਿਆ ਕਹਿੰਦੇ ਆ,
ਇਹਨਾਂ ਦੇ ਜੋਗੀ ਸ਼ਰਟ ਨਹੀਂ ਤੀ ਕੋਈ?
हैगी मगर आज बिक गया वो, पहले बिक गया जी।
ਹੁਣ ਲਿਆਇਓ ਫਿਰ ਅੱਗੇ ਤੇ।
कोई ना जी, ले आओ उनको।
ਕਸ਼ਮੀਰ ਮਾਰਾਂਗੇ ਫਿਰ ਗੇੜਾ, ਕਸ਼ਮੀਰ ਘੁੰਮੀਏ।
ਮੈਂ ਤਾਂ ਬਾਈ ਆਪਣਾ ਕੰਮ ਕਰਨਾ, ਮੈਂ ਚੋਣੀ ਆ, ਤੁਸੀਂ ਜਾ ਆਇਓ।
ਯਾਰ ਤੁਹਾਡੇ ਬਹਾਨੇ ਮੈਂ ਵੀ ਜਾਵਾਂਗਾ।
ਆ ਦੇਖ ਲਓ।
ਉਹ ਹੁਣ ਬੁੜਾ ਜਾਂਦੇ ਜਾਂਦੀ ਬਾਤ ਦਾ ਹੁਣ ਮੈਂ ਵੀ ਜਾਵਾਂਗਾ ਕਿਤੇ।
गर्मियों में चलोगे।
ਕਹਿੰਦੇ ਮੈਂ ਵੀ।
ਉਹ ਕਸ਼ਮੀਰ ਦੀ ਗੱਲ ਕਰਦੇ।
ਉਹ ਜਾਏ ਆਇਓ ਪਾਪਾ ਜੀ, ਤੁਹਾਨੂੰ ਡਰੋਨ ਪਰ ਭੇਜ ਦੇਣਾ ਆਪਾਂ ਨੇ ਕਸ਼ਮੀਰ।
ਮੈਂ ਨਿਆਣਿਆਂ ਘਰ ਬਹਾਨੇ ਕੇ ਘੁੰਮੇ ਆਉਂਗਾ।
ਆਹੋ ਆਹੋ ਪਾਪਾ ਜੀ, ਤੁਹਾਨੂੰ ਕਸ਼ਮੀਰ ਨਹੀਂ ਲੈ ਕੇ ਜਾਣਾ, ਪੁੱਛੋ ਕਾਤੇ, ਤੁਹਾਨੂੰ ਸਿੱਧਾ ਹੁਣ ਜਹਾਜ਼ 'ਚ ਬਿਠਾਉਣਾ।
ਰਾਜਪੁਰ।
ਉਹ ਸੇਰਾ ਲੱਗਿਆ ਹੋਇਆ ਭਾਈ, ਕਿੰਨੇ ਕੁ ਸੇਰੇ ਲਾਉਣੇ ਆ?
ਭੇਜਾਂਗੇ ਬਾਹਰ ਕਿਸੇ ਦੇਸ਼ 'ਚ।
ਲੱਖ ਲੱਖ ਖੁਸ਼ੀਆਂ ਤੇ ਲੱਖ ਲੱਖ ਵਧਾਈਆਂ ਹੋਣ, ਗੁਰੂ ਮਹਾਰਾਜ ਰਾਜੀ ਰੱਖੇ ਤੇਰੇ ਕਾਕਾ ਨੂੰ, ਸਿਹਰੇ ਵਾਲੇ ਨੂੰ। ਲੱਖ ਲੱਖ ਵਧਾਈਆਂ ਹੋਣ ਤੈਨੂੰ।
ਹੁਣ ਤਾਂ ਕਾਕਾ ਵਿਆਹ ਹੋ ਗਿਆ।
ਕੋਈ ਨਾ, ਅਗਲੇ ਸਾਲ ਨੂੰ ਤੈਨੂੰ ਪੋਤੇ ਦਾ ਦਾਨ।
ਦੇਖ ਲੈ।
ਹਾਂ, ਗੁਰੂ ਮਹਾਰਾਜ ਰਾਜੂ ਰੱਖੇ। ਨਾ ਕੁਛ ਅਗੇ ਵਧਾਈ।
ਪਹਿਲਾਂ ਕੁਛ ਸੁਣਾ ਤਾਂ ਦੋ ਕੁਛ।
ਅੱਛਾ, ਨੱਚ ਕੇ ਸੁਣਾ ਦੇ ਨੂੰ ਬਹੂ ਨੂੰ।
ਸੁਣਾ ਤਾਂ ਦੋ।
ਪੰਜ ਸੌ ਇੱਕ ਰੁਪਇਆ ਲੈਣਾ ਸਾਨੇ। ਚੱਲ ਤੂੰ ਪਹਿਲਾਂ ਨੂੰ ਗਿੱਧਾ ਨਾ ਪਾ ਕੇ ਦੱਸ ਦੇ।
ਆਵੀਂ
ਬਾਬਾ ਨਾਨਕਾ ਤੇ ਜਾਵੀਂ ਬਾਬਾ ਨਾਨਕਾ, ਏ ਓ ਜੀਆਂ ਖੁਸ਼ੀਆਂ ਲੈ ਆਵੀਂ ਨਾਨਕਾ, ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਨਾਨਕਾ ਤੇ ਜਾਵੀਂ ਬਾਬੇ ਨਾਨਕਾ, ਵਿੱਚ ਰੌਣਕਾਂ ਲੈ ਆਵੀਂ ਬਾਬੇ ਨਾਨਕਾ, ਵੇੜੇ ਵਿੱਚ ਰੌਣਕਾਂ ਲੈ ਆਵੀਂ ਬਾਬੇ ਨਾਨਕਾ,
ਆਵੀਂ ਬਾਬੇ ਵੇੜੇ ਇਹੋ ਜੀਆਂ
ਖੁਸ਼ੀਆਂ ਲੈ ਆਵੀਂ ਨਾਨਕਾ।
ਬਾਬੇ
ਗਿੱਧਾ ਪਾ ਕੇ ਤਾਂ ਨੱਚ ਕੇ ਸੁਣਾ ਦੇ। ਚਿਹਰਾ ਲਸ਼ਕਾ ਮਾਰੇ ਨੀ ਲਾਲ ਤੇਰੇ ਮੁਖੜੇ ਤੋਂ, ਚਿਹਰਾ ਲਸ਼ਕਾ ਮਾਰੇ।
ਮੈਂ ਵੀ ਇਹਨਾਂ ਕੋਲੇ ਰਲ ਜਾਵਾਂ, ਚੰਗੀ ਗੱਲ ਨਹੀਂ।
ਮਾਰੇ ਨੀ ਲਾਲ ਤੇਰੇ ਮੁਖੜੇ ਤੋਂ, ਮੰਮੀ ਵੇਲਾ ਵਾਰੇ ਨੀ ਲਾਲ ਤੇਰੇ ਮੁਖੜੇ ਤੋਂ, ਚਿਹਰਾ ਲਸ਼ਕਾ ਮਾਰੇ ਨੀ ਲਾਲ ਤੇਰੇ ਮੁਖੜੇ
ਮੈਂ ਬੁਲਾਉਂਦਾ।
ਗਾਣਾ ਸੁਣਾ ਦੇ।
ਦੁੱਧ ਵਰਗੀ ਚਿੱਟੀ,
ਪਤਾਸੇ ਵਰਗੀ ਮਿੱਠੀ, ਵਾਰੇ ਜੱਟੀ, ਪਤਾਸੇ ਵਰਗੀ ਮਿੱਠੀ, ਵਾਰੀ ਜਾਵਾਂ ਨਵੀਂ ਬਹੂ ਆਈ ਏ, ਮਵਾਰੀ ਜਾਵਾਂ ਨਵੀਂ ਬਹੂ ਆਈ ਏ।
ਕਹਿੰਦੇ ਸੱਸ ਨੂੰ ਬੜਾ ਹੌਸਲਾ,
ਸਹੁਰੇ ਨੂੰ ਬੜਾ ਚਾਅ ਸੀ, ਸੱਸ ਨੂੰ ਬੜਾ ਹੌਸਲਾ, ਸਹੁਰੇ ਨੂੰ ਬੜਾ ਚਾਸੀ ਨੀ ਜਮਾਂ ਨਵੀਂ ਬਹੂ ਆਈ ਏ। ਉਹ ਵੇਖ ਕੇ ਲਿਆ ਦੇ ਬਹੂ ਤੋਂ ਬਾਹਰ ਕੇ। ਗੁਰੂ ਮਹਾਰਾਜ ਰਾਜੀ ਰੱਖੇ ਤੇਰੇ ਬਹੂ ਪੁੱਤ ਦੀ ਜੋੜੀ ਬਣਾਈ ਰੱਖੇ।